Moga ਦੇ ਕਸਬਾ bhagapurana 'ਚ ਮੋਗਾ ਰੋਡ ਤੇ ਸਥਿਤ ਕੈਨੇਡਾ ਕਮਿਊਨੀਕੇਸ਼ਨ ਇਲੈਕਟ੍ਰੋਨਿਕਸ ਦੀ ਦੁਕਾਨ ਨੂੰ ਦੇਰ ਰਾਤ ਚਾਰ ਚੋਰਾਂ ਨੇ ਨਿਸ਼ਾਨਾ ਬਣਾਇਆ। ਚਾਰ ਚੋਰਾਂ ਨੇ ਦੁਕਾਨ ਦੇ ਸ਼ਟਰ ਤੋੜ ਕੇ ਲੱਖਾਂ ਰੁਪਏ ਚੋਰੀ ਕਰ ਲਏ ਨੇ। ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਨੇ ਦੱਸਿਆ ਹੈ ਕਿ ਉਹ ਬੀਤੀ ਸ਼ਾਮ ਕਰੀਬ 8 ਵਜੇ ਦੁਕਾਨ ਬੰਦ ਕਰਕੇ ਮੋਗਾ ਸਥਿਤ ਆਪਣੇ ਘਰ ਚਲਾ ਗਿਆ ਸੀ ਤਾਂ ਤੜਕੇ 3:30 ਵਜੇ ਕਿਸੇ ਨੇ ਫੋਨ ਕੀਤਾ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਅਸੀਂ ਮੋਗਾ ਤੋਂ ਆਪਣੀ ਦੁਕਾਨ ਤੇ ਪਹੁੰਚੇ ਅਤੇ ਦੇਖਿਆ ਕਿ ਦੁਕਾਨ 'ਚੋਂ ਸਮਾਨ ਚੋਰੀ ਹੋ ਗਿਆ ਸੀ, ਜਿਸ ਦੀ ਸਾਰੀ ਘਟਨਾ CCTV 'ਚ ਕੈਦ ਹੋ ਗਈ ਹੈ। CCTV ਰਾਹੀਂ ਪਤਾ ਲੱਗਾ ਹੈ ਕਿ ਦੁਕਾਨ ਵਿੱਚੋਂ 5 ਇਨਵਰਟਰ ਬੈਟਰੀਆਂ, 3 LCDਆਂ, 2 ਇੰਡਕਸ਼ਨ, ਇੱਕ ਪੁਰਾਣਾ ਮੋਬਾਈਲ ਅਤੇ ਨਕਦੀ ਚੋਰੀ ਹੋ ਗਈ ਹੈ, ਜਿਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਲੁਟੇਰੇ ਕਾਰ ਵਿੱਚ ਆਏ ਨੇ ਤੇ ਕਾਰ ਵਿੱਚ ਆ ਕੇ ਲੁਟੇਰੇ ਏਡਾ ਵੱਡਾ ਕਾਰਾ ਕਰ ਗਏ ਨੇ।
ਕੀ ਹੈ ਜੀ, ਮੈਨੂੰ ਨਾ ਜੀ ਫੋਨ ਆਇਆ PCR ਵਾਲਿਆਂ ਦੇ, ਜਿਹੜੇ ਰਾਊਂਡ ਲਗਾਉਂਦੇ ਆ 3:10-15 ਮਿੰਟ ਨੀਅਰ ਅਬਾਊਟ। ਉਹ ਮੈਨੂੰ ਕਹਿੰਦੇ ਜੀ ਆਪਣਾ ਤੁਹਾਡੀ ਨਾ ਦੁਕਾਨ ਦਾ ਸ਼ਟਰ ਚੱਕਿਆ ਪਿਆ ਵਾ, ਤੁਸੀਂ ਦੁਕਾਨ 'ਤੇ ਆਉਂਗੇ? ਮੈਂ ਕਿਹਾ ਜੀ ਮੈਂ ਮੋਗੇ ਤੋਂ ਹਾਂ, ਮੈਂ ਮੋਗੇ ਦਾ ਵਾਸੀ ਹਾਂ। ਮੈਂ ਕਿਹਾ ਜੀ ਮੈਂ ਬੇਨਤੀ ਕਰਦਾ ਵੀ 15 ਮਿੰਟ ਤੱਕ ਇੱਥੇ ਰਹਿ ਜਾਵੇ ਕਿ ਮੈਂ ਆਵਾਂ। ਮੈਂ ਆਪਦੇ ਵੱਡੇ ਭਾਈ ਸਾਹਿਬ ਨੂੰ ਉਠਾਇਆ ਅਤੇ ਨਾਲ ਸਾਡੇ ਇੱਕ ਇਹ ਰਾਤੀ ਹੈਗੀ ਜੀ ਚੋਰੀ ਜਿਹੜੀ ਹੋਈ 2:49 ਮਿੰਟ 'ਤੇ ਹੋਈ ਹੈ, 3:01 ਮਿੰਟ 'ਤੇ ਉਹ ਫਰਾਰ ਹੋ ਗਏ ਜੀ।
ਇਹ ਕਿੰਨੇ ਵਜੇ ਦੀ ਰਾਤ ਦੀ ਗੱਲ ਹੈ?
ਮੈਂ ਆਈਡੀਆ 3:30 ਤੱਕ ਇੱਥੇ ਬਾਘੇ ਪੁਰਾਣੇ ਆ ਗਿਆ, ਕਿਉਂਕਿ ਮੈਨੂੰ 3:15 'ਤੇ ਫੋਨ ਆਇਆ। ਮੈਂ ਆਪਦੀ ਕਾਰ ਚੱਕੀ ਅਤੇ 3:35 40 ਤੱਕ ਮੈਂ ਇੱਥੇ ਆ ਗਿਆ ਬਾਘੇ ਪੁਰਾਣੇ। ਅਤੇ ਜਦੋਂ ਮੈਂ ਆ ਕੇ ਦੇਖਿਆ ਤਾਂ ਸ਼ਟਰ ਪੱਟਿਆ ਸੀਗਾ ਜੀ। ਪਹਿਲਾਂ ਤਾਂ ਮੈਨੂੰ ਆਪ ਸੁਰਤ ਨਹੀਂ ਰਹੀ ਜੀ, ਠੀਕ ਹੈ ਜੀ। ਮੈਂ ਆਪਦਾ ਦੇਖਿਆ, ਮੈਨੂੰ ਲੱਗਿਆ ਕੁਛ ਨਹੀਂ ਹੋਇਆ, ਠੀਕ ਹੈ ਜੀ। ਫਿਰ ਜੀ ਜਦੋਂ ਮੈਂ ਅੰਦਾਜ਼ਾ, ਮੈਨੂੰ ਕਿਸੇ ਨੇ ਨਾਲ ਦੇ ਨੇ ਕਿਹਾ, ਭਰਾ ਨੇ ਮੇਰੇ ਵੱਡੇ ਨੇ, ਕਹਿੰਦਾ ਯਾਰ LEDਆਂ ਤੂੰ ਟੰਗੀਆਂ ਨਹੀਂ ਹੋਈਆਂ? ਮੈਂ ਕਿਹਾ ਯਾਰ LEDਆਂ ਟੰਗੀਆਂ। ਫਿਰ ਮੈਨੂੰ ਪਤਾ ਕਿ ਮੇਰੀ LED ਚੋਰੀ ਹੋ ਗਈ। ਫਿਰ ਮੈਂ ਨੀਚੇ ਨਿਗਾਹ ਮਾਰੀ, ਫਿਰ ਮੈਨੂੰ ਪਤਾ ਕਿ ਬੈਟਰਾ ਚੋਰੀ ਹੋ ਗਿਆ, ਠੀਕ ਹੈ ਜੀ। ਅਤੇ ਬਾਅਦ 'ਚੋਂ ਮੈਂ ਕੈਮਰੇ 'ਚ ਘੰਟੇ ਬਾਅਦ ਦੇਖਿਆ ਜਾ ਕੇ, ਜਦੋਂ ਮੈਂ ਦੇਖਦਾ ਰਿਹਾ, ਪਰ ਬਾਅਦ 'ਚੋਂ ਹੌਲੀ ਆਰਾਮ ਨਾਲ ਦੇਖਿਆ ਇੰਡਕਸ਼ਨ ਵੀ ਦੋ ਚੱਕੇ ਹੋਏ ਸੀ। ਵੀ ਟੋਟਲ ਸਮਾਨ ਜਿਹੜਾ ਹੁਣ ਤੱਕ ਮੈਨੂੰ ਪਤਾ ਲੱਗਿਆ ਜੀ, ਉਹ 5 ਬੈਟਰੀ, 3 LEDਆਂ, ਬਾਕੀ 500 ਰੁਪਏ ਗੱਲੇ 'ਚ ਨਗਦ ਸੀਗਾ ਜੀ, ਅਤੇ ਆਪਣੇ ਦੋ ਇੰਡਕਸ਼ਨ ਅਤੇ ਇੱਕ ਪੁਰਾਣਾ ਮੋਬਾਈਲ ਸੀ, ਜਿਸ ਦੀ ਕੀਮਤ 5-7 ਹਜ਼ਾਰ ਦੇ ਆਈਡੀਆ ਹੋ ਗਈ ਜੀ।
ਦੋ ਇੰਡਕਸ਼ਨ।
ਤੇ ਇਹ
ਨੇ ਜੀ ਇਹ ਚਾਰ ਬੰਦਿਆਂ ਨੇ ਜ਼ੋਰ ਲਾ ਕੇ ਚੱਕਤਾ ਜੀ, ਜਾਂ ਕੋਈ ਚੀਜ਼ ਉਹਨਾਂ ਨੇ ਪਾਈ ਹੋਈ ਸੀ।
ਅੱਛਾ।
ਹਾਂ, ਇੱਕ ਗੱਲ ਹੋਰ ਜੀ, ਉਹ ਬੰਦਿਆਂ ਦੇ ਕੋਲ ਅਸਲਾ ਵੀ ਟੰਗਿਆ ਸੀ।
ਅੱਛਾ।
ਦੇਖੋ ਕਿੱਡੀ ਗਲਤ ਚੀਜ਼ ਹੈ ਜੀ। ਕੋਈ ਬੰਦਾ ਜੇ ਛੁਡਾਉਂਦਾ ਵੀ ਤਾਂ ਸ਼ੁਕਰ ਹੈ ਮੇਰਾ ਸਮਾਨ ਚੋਰੀ ਹੋਇਆ, ਕੋਈ ਛੁਡਾਉਂਦਾ ਤਾਂ ਕੀ ਪਤਾ ਫਾਇਰ ਕਰ ਦਿੰਦੇ।
ਤੁਹਾਨੂੰ ਕਿਆ ਪਤਾ ਅਸਲਾ ਟੰਗਿਆ ਸੀਗਾ?
ਸਰ ਵੀਡੀਓ 'ਚ ਆ ਰਿਹਾ ਸਰ, ਅਸਲਾ ਟੰਗਿਆ ਬੈਕ ਸਾਈਡ ਤੇ ਉਹਨੇ ਟੰਗਿਆ ਸੀ, ਵੀਡੀਓ
ਅੱਛਾ, ਵੀਡੀਓ 'ਚ ਠੀਕ।
CCTV video 'ਚ ਆਈ ਹੈ, ਉਹਦੇ ਵਿੱਚ
ਹੈ ਸਾਡੇ ਕੋਲ।
ਅੱਛਾ, ਤੇ ਆਏ ਕਾਹਤੇ ਸੀ?
ਆਉਂਦਾ।
ਇਹ ਸਰ ਗੱਡੀ 'ਤੇ ਆਏ ਸੀਗੇ ਜੀ,
ਕਿਹੜੇ?
Swift Dzire.
Swift Dzire ਗੱਡੀ ਲੱਗਦੀ ਹੈ ਵੇਖਣ 'ਚ।
ਅੱਛਾ।
ਹਾਂਜੀ, 5 ਬੰਦੇ ਸੀਗੇ ਜੀ।
ਅੱਛਾ, ਤੇ ਸ਼ਟਰ ਖਿੱਚਦਾ ਹੈ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਅੱਗੇ ਵੀ 3-4 ਵਾਰ ਹੋ ਚੁੱਕਿਆ ਚੋਰੀਆਂ। ਸਰ ਪਤਾ ਕੀ, ਅਸੀਂ ਆਪਦੇ ਆਪ ਨੂੰ ਸੇਫ ਨਹੀਂ ਦੁਕਾਨਦਾਰ ਸੇਫ ਫੀਲ ਕਰ ਰਹੇ। ਹੁਣ ਸਾਡੇ ਮਨ 'ਚ ਹਰ ਰੋਜ਼ ਡਰ ਬੈਠ ਗਿਆ ਹੈ। ਨੁਕਸਾਨ ਤਾਂ ਸਰ ਬੰਦਾ ਭੁੱਲ ਜਾਂਦਾ, ਪਰ ਡਰ ਨਹੀਂ ਬੰਦਾ ਭੁੱਲਦਾ ਕਿ ਜਿਹੜਾ ਡਰ ਪੈ ਗਿਆ ਵਾ ਕਿ ਕੱਲ੍ਹ ਨੂੰ ਕੋਈ ਚੀਜ਼ ਅਸੀਂ ਮਾਲ ਨਹੀਂ ਰੱਖਦੇ ਜੀ, ਗਾਹਕ ਮੁੜਦਾ, ਰੱਖਦੇ ਹਾਂ ਅਤੇ ਜੀ ਆਹ ਵਾਰਦਾਤਾਂ ਹੁੰਦੀਆਂ। ਹੁਣ ਦੱਸੋ ਅਸੀਂ ਕਿੱਧਰ ਜਾਈਏ? ਸਾਡੀ ਮੰਗ ਇਹੀ ਹੈ ਜੀ, ਸਾਡਾ ਜਿਹੜਾ ਜ਼ਬਤ ਕੀਤਾ ਸਮਾਨ, ਅਸੀਂ ਕੋਈ ਤੁਹਾਨੂੰ ਝੂਠ ਨਹੀਂ ਮਾਰਿਆ ਕਿ ਗੱਲੇ 'ਚ 50,000 ਕੁਛ ਹੋ, ਸਾਡਾ ਬਾਘੇ ਪੁਰਾਣੇ ਰਿਕਾਰਡ ਪਤਾ ਕਰ ਸਕਦੇ ਹੋ। ਅਸੀਂ ਸਿੰਪਲ ਸਾਦੇ ਬੰਦੇ, ਕੋਈ ਗਲਤ ਚੀਜ਼ ਕਰਨ ਵਾਲੇ ਨਹੀਂ ਗੇ ਅਤੇ ਸਾਨੂੰ ਮੰਗ ਦਿੱਤੀ ਹੋਵੇ ਤਾਂ ਕਿ ਸਾਡਾ ਪ੍ਰਸ਼ਾਸਨ ਪ੍ਰਤੀ ਵਿਸ਼ਵਾਸ ਬਣਿਆ ਰਹੇ, ਵਰਨਾ ਸਰ ਮਾਹੌਲ ਮਾੜਾ ਜੀ ਇਸ ਟਾਈਮ ਤਾਂ, ਲੋਕੀ ਹੋਰ ਡਰਨਗੇ ਜੀ। ਸਰ, ਰੋਡ 'ਤੇ ਦੁਕਾਨ ਹੋਣ ਦੇ ਬਾਵਜੂਦ ਵੀ ਇਹ ਚੀਜ਼ ਹੋ ਰਹੀ ਹੈ ਅਤੇ ਕਿੱਥੇ ਸੇਫ ਆ ਦੁਨੀਆ ਜੀ। ਵੀਡੀਓ 'ਚ ਵੀ ਦੇਖਿਆ ਟਰਾਲੇ ਟਰੱਕ ਆਉਂਦੇ ਰਹੇ ਕੁਛ ਵੀ। ਸਰ, ਮੈਂ ਕਹਿੰਦੇ ਮੇਰੇ ਕੋਲ ਪੁਲਿਸ ਵਾਲੇ ਸਰ ਆਏ ਸੀਗੇ, ਕਹਿੰਦੇ ਆਪਣਾ ਇੱਥੇ ਚੌਂਕੀਦਾਰ ਲਵਾਉਣਾ, ਪੈਸੇ ਦੀ ਸਪੋਰਟ ਕਰੋ ਵੀ ਆਪਣਾ 100-200 ਮਹੀਨਾ। ਮੈਂ ਕਿਹਾ ਜੀ ਕੋਈ ਨਾ, ਮੈਂ 200 ਰੁਪਏ ਦਿੱਤਾ, ਕੁਛ ਨਹੀਂ ਪੁੱਛਿਆ। ਕਈ ਲੋਕ ਹਿਸਾਬ ਲਾਉਂਦੇ ਆ, 50 ਦੁਕਾਨਾਂ ਦੇ 10,000 ਬਣ ਗਿਆ, ਉਹ ਬਣ ਗਿਆ, ਇਹ ਬਣ ਗਿਆ। ਕੁਛ ਨਹੀਂ ਜੀ, ਇਹ 200 ਮੰਗਿਆ ਦਿੱਤਾ। ਮੈਂ ਕਿਹਾ ਸੇਫਟੀ ਹੈ ਜੀ।
ਤੇ ਚੌਂਕ
ਚੌਂਕੀਦਾਰਾਂ ਨੇ ਮੈਨੂੰ ਦੱਸਿਆ ਸੀਗਾ ਜੀ ਆਪਣਾ ਕਹਿੰਦੇ ਤੇਰੀ ਦੁਕਾਨ ਦਾ ਸ਼ਟਰ ਟੁੱਟਿਆ ਹੈ।